ਕੀ ਤੁਹਾਨੂੰ ਪਤਾ ਹੈ ਸ਼੍ਰੀ ਗੁਰੂ ਰਾਮਦਾਸ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਗੁਰੂ ਰਾਮਦਾਸ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਮੈਂ ਤੁਹਾਨੂੰ ਚਾਰ ਆਪਸ਼ਨ ਵੀ ਦੇ ਦਿੰਨੀ ਆ।
ਚਲੋ, ਇਹ ਤੁਸੀਂ ਬਹੁਤ ਵਧੀਆ ਕਰ ਰਹੇ ਹੋ ਜੀ।
ਤਾਂ ਕਿ ਤੁਹਾਨੂੰ ਸੌਖਾ ਰਹੇ।
ਜੀ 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 ਤੇ ਜਿਹੜੇ ਵੀਰਾਂ ਭੈਣਾਂ ਨੂੰ ਪਤਾ ਹੈ, ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ। ਗੁਰੂ ਰਾਮਦਾਸ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਬਿਲਕੁਲ ਦੇ ਸਕਦੇ ਹਾਂ ਜੀ।
ਜੀ, ਆਪਸ਼ਨ।
ਸੋ ਤੁਹਾਡਾ ਪਹਿਲਾ ਆਪਸ਼ਨ ਹੈਗਾ ਜੀ ਅਮਰਦਾਸ ਜੀ ਔਰ ਦੂਜਾ ਆਪਸ਼ਨ ਹੈਗਾ ਜੀ ਅਰਜਨ ਦੇਵ ਜੀ ਔਰ ਤੀਜਾ ਆਪਸ਼ਨ ਹੈਗਾ ਜੀ ਤੇਜਭਾਨ ਜੀ ਔਰ ਚੌਥਾ ਆਪਸ਼ਨ ਹੈਗਾ ਜੀ ਹਰੀਦਾਸ ਜੀ।
ਚਲੋ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸਵਾਲ ਹੈ ਜੀ, ਗੁਰੂ ਰਾਮਦਾਸ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ?
ਹਾਂਜੀ।
ਚਾਰ ਆਪਸ਼ਨ ਦਿੱਤੇ ਗਏ ਨੇ। ਪਹਿਲਾ ਆਪਸ਼ਨ ਹੈ ਜੀ ਅਮਰਦਾਸ ਜੀ।
ਅਮਰਦਾਸ ਜੀ।
ਦੂਸਰਾ ਆਪਸ਼ਨ ਹੈ ਜੀ ਅਰਜਨ ਦੇਵ ਜੀ, ਤੀਜਾ ਹੈ ਜੀ ਤੇਜਭਾਨ ਜੀ ਤੇ ਚੌਥਾ ਹੈ ਹਰੀਦਾਸ ਜੀ।
ਹਰੀਦਾਸ ਜੀ।
ਤਾਂ ਪਹਿਲੇ ਆਪਸ਼ਨ ਤੋਂ ਸਟਾਰਟ ਕਰਦੇ ਹਾਂ ਆਪਾਂ ਜੀ।
ਬਿਲਕੁਲ ਜੀ।
ਜਿਹੜਾ ਪਹਿਲਾ ਆਪਸ਼ਨ ਹੈ ਜੀ ਅਮਰਦਾਸ ਜੀ, ਉਹ ਤਾਂ ਹੋ ਹੀ ਨਹੀਂ ਸਕਦਾ।
ਕਿਉਂ ਜੀ?
ਕਿਉਂਕਿ ਗੁਰੂ ਅਮਰਦਾਸ ਜੀ ਦੀ ਗੱਲ ਕੀਤੀ ਜਾ ਰਹੀ ਹੈ ਇੱਥੇ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਗੁਰੂ ਰਾਮਦਾਸ ਜੀ ਦੇ ਸਹੁਰਾ ਜੀ ਸਨ।
ਬਿਲਕੁਲ ਜੀ।
ਠੀਕ ਹੈ, ਸੋ ਇਹ ਜਿਹੜਾ ਆਪਸ਼ਨ ਹੈ, ਇਹ ਤੋਂ ਆਪਾਂ ਇੱਥੇ ਕੱਟ ਦਿੰਦੇ ਹਾਂ ਕਿ ਗੁਰੂ ਅਮਰਦਾਸ ਜੀ ਨਹੀਂ ਹੋ ਸਕਦਾ।
ਠੀਕ ਹੈ ਜੀ।
ਆਪਸ਼ਨ ਨੰਬਰ 2 ਵੱਲ ਵਧਦੇ ਹਾਂ ਜੀ, ਗੁਰੂ ਅਰਜਨ ਸਾਹਿਬ ਜੀ।
ਸਾਹਿਬ ਜੀ।
ਅਰਜਨ ਦੇਵ ਦੀ ਗੱਲ ਕੀਤੀ ਜਾ ਰਹੀ ਹੈ, ਗੁਰੂ ਅਰਜਨ ਸਾਹਿਬ ਜੀ ਦੀ ਗੱਲ ਕੀਤੀ ਜਾ ਰਹੀ ਹੈ ਤੇ ਗੁਰੂ ਅਰਜਨ ਸਾਹਿਬ ਜੀ ਜਿਹੜੇ ਸੀ, ਉਹ ਗੁਰੂ ਰਾਮਦਾਸ ਜੀ ਦੇ ਸਪੁੱਤਰ ਸਨ। ਤਾਂ ਜਿਹੜਾ ਸੈਕੰਡ ਆਪਸ਼ਨ ਹੈ, ਇਹ ਵੀ ਸਹੀ ਨਹੀਂ ਹੋ ਸਕਦਾ। ਤਾਂ ਫਿਰ ਇਹਨੂੰ ਆਪਾਂ ਕੱਟ ਦਿੰਦੇ ਹਾਂ, ਮਤਲਬ ਸੈਕੰਡ ਆਪਸ਼ਨ ਵੀ ਆਪਣਾ ਗਲਤ ਹੈ ਜੀ।
<laughs> ਠੀਕ ਹੈ ਜੀ।
ਤੇ ਤੀਸਰੇ ਵਾਲੇ ਆਪਸ਼ਨ ਵੱਲ ਆਉਂਦੇ ਹਾਂ। ਤੀਸਰਾ ਆਪਸ਼ਨ ਕੀ ਹੈ ਜੀ ਆਪਣਾ?
ਤੇਜ
ਤੇਜਭਾਨ ਜੀ। ਜਿਹੜੇ ਤੇਜਭਾਨ ਜੀ ਸਨ ਜੀ, ਉਹ ਗੁਰੂ ਅਮਰਦਾਸ ਜੀ ਦੇ ਪਿਤਾ ਜੀ ਸਨ। ਤੀਜੇ ਪਾਤਸ਼ਾਹ ਗੁਰੂ ਅਮਰਦਾਸ ਜੀ ਦੇ ਪਿਤਾ ਜੀ ਸਨ ਤੇਜਭਾਨ ਭੱਲਾ ਜੀ। ਤੇ ਆਪਾਂ ਤੀਸਰਾ ਆਪਸ਼ਨ ਵੀ ਕੱਟ ਸਕਦੇ ਹਾਂ ਇੱਥੇ ਜੀ। ਤੇ ਇਹਦਾ ਫਿਰ ਫਾਈਨਲ ਸਹੀ ਜਵਾਬ ਕੀ ਆਏਗਾ ਜੀ? ਆਪਸ਼ਨ ਨੰਬਰ 4, ਹਰੀਦਾਸ ਜੀ।
ਬਿਲਕੁਲ ਜੀ।
ਠੀਕ ਹੈ ਨਾ ਜੀ? ਤਾਂ ਆਪਾਂ ਕੀ ਕਹਾਂਗੇ ਜੀ, ਸਹੀ ਜਵਾਬ ਕੀ ਆਏਗਾ? ਗੁਰੂ ਰਾਮਦਾਸ ਜੀ ਦੇ ਪਿਤਾ ਜੀ ਦਾ ਨਾਮ ਸੀਗਾ ਜੀ ਹਰੀਦਾਸ ਜੀ।
ਜੀ।
ਤੇ ਜਿਨ੍ਹਾਂ ਜਿਨ੍ਹਾਂ ਨੇ ਕਮੈਂਟ ਰਾਹੀਂ ਸਹੀ ਜਵਾਬ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਜੀ।